ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਦਿਨ ਦਿਹਾੜੇ ਹੀ ਮੋਟਰਸਾਈਕਲ ਸਵਾਰ ਦੋ ਸਨੈਚਰ ਇੱਕ ਮਹਿਲਾ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਅਤੇ ਮੰਗਲ ਸੂਤਰ ਝਪਟ ਕੇ ਫਰਾਰ ਹੋ ਗਏ। ਇਸ ਦੌਰਾਨ ਜਿੱਥੇ ਉਕਤ ਲੁਟੇਰਿਆਂ ਦੀ ਤਸਵੀਰ ਸੀਸੀਟੀਵੀ ਵਿੱਚ ਕੈਦ ਹੋ ਗਈ, ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਨ ਦੀ ਗੁਹਾਰ ਲਗਾਈ ਹੈ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
मामला, मैं इधर पूजा भाभी से बात कर रही थी, बस मैं घर पे आ रही थी अपने, तो आते आते वो चोर इधर को आए थे। मुझे लगा, पहले तो लगा नहीं कि कोई और है, फिर मुझे शक हुआ तो मैंने अपना फ़ोन अपने पॉकेट से रख के सी। उसके बाद इन्होंने ऐसे हाथ मारा, मैंने गर्दन पे हाथ रख के, उसने हाथ मार के नहीं दौड़ के चल गए दोनों बंदे। एक मोटरसाइकिल पे थे एक।
ਦੋਨੇ ਮੋਟਰਸਾਈਕਲ ਤੇ ਆ?
दोनों ही, हाँ, दोनों ही थे मोटरसाइकिल पे।
ਮੂੰਹ ਬੰਨੇ ਹੋਏ ਸੀ?
मुंह दोनों ने बंदे, एक ने हेलमेट ਪਾਇਆ ਸੀ, एक मुंह पूरा सारा कवर किया हुआ है।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
नुकसान तो काफ़ी हो गया, अब क्या बता सकते हैं।
ਕਿੰਨੇ ਤੋਲਾ ਗੋਲਡ ਕਿੰਨੇ ਤੋਲੇ ਦਾ ਹੋ ਗਿਆ ਸੀ?
गोल्ड तो है मेरा, एक तो मंगलसूत्र भी 2.5 तोले दोनों ही और आधी चैन चल गई। तो आधी समझ लो 1.5, 4 तोले का नुकसान।
4 ਤੋਲੇ ਦਾ।
हाँ जी।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
हाँ जी, आई हुई है पुलिस अभी।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
हाँ जी।
ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ?
हाँ, बंदे आए हुए हैं, फेस नहीं आया ना, ਗੱਡੀ का नंबर भी आया उनकी मोटरसाइकिल।
ਹਾਂ ਹੈ।
ਇਹ ਦੋ ਵਿਅਕਤੀ ਅਣਪਛਾਤੇ, ਇਹਨਾਂ ਦੇ ਹੈਲਮਟ ਪਾਇਆ ਸੀਗਾ, ਘਰ ਦੇ ਬਾਹਰ ਸਕੂਟੀ ਨਾਲ ਲਾਈ ਹੈ ਤੇ ਬਸ ਚੱਲਦੇ ਚੱਲਦੇ ਵਹੁਟੀ ਮੇਰੀ ਬਾਹਰ ਖੜੀ ਸੀ, ਉਹਨਾਂ ਨੇ ਝਪਟਾ ਮਾਰ ਕੇ ਚੇਨ ਖਿੱਚ ਕੇ ਲੈ ਗਏ ਬਸ।
ਤੇ ਚੈਨ ਕਿੰਨੇ ਕੁ ਤੋਲੇ ਦੀ ਸੀ?
ਚੈਨ ਜੀ, ਇੱਕ ਦੋ ਚੈਨ ਪਾਈ ਸੀ ਨੇ, ਇੱਕ ਚੈਨ ਸੀਗੀ ਉਹ ਅੱਧੀ ਲੈ ਗਏ, ਜਿਹੜਾ ਇੱਕ ਮੰਗਲਸੂਤਰ ਸੀਗਾ ਉਹ ਪੂਰਾ ਲੈ ਗਏ।
ਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਨੁਕਸਾਨ ਹੋ ਗਿਆ ਤੇ 4 ਤੋਲੇ ਦਾ ਸਾਮਾਨ ਸੀਗਾ ਤੇ ਸਾਰਾ ਮਿਲਾ ਕੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸ਼ਿਕਾਇਤ ਕੀਤੀ ਹੈ, ਪੁਲਿਸ ਵਾਲੇ ਆਏ ਹੋਏ ਹੈ, ਚੈੱਕ ਕਰਦੇ, ਕੈਮਰੇ ਚੈੱਕ ਕਰਦੇ ਪਏ ਹੈ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਇਸ ਲਈ ਆਂਦੇ ਮੈਂ ਉਹ ਚੈੱਕ ਕਰਦੇ ਪਏ ਅਸੀਂ, ਚੈੱਕ ਕਰਕੇ ਫਿਰ ਉਹਨਾਂ ਨੂੰ ਦੱਸ ਦਿੰਦੇ।
ਜੀ ਚਾਹਲ ਨਗਰ ਦਾ ਵਾ। ਚਾਹਲ ਨਗਰ ਦੇ ਵਿੱਚ ਬਾਹਰ ਲੇਡੀਜ਼ ਖੜੇ ਸੀਗੇ ਤੇ ਜਿਹੜੇ ਖੜੇ ਵੀ ਦੋ ਮੋਟਰਸਾਈਕਲ ਦੇ ਮੁੰਡੇ ਆਏ ਆ, ਉਹ 'ਚ ਵੱਟਾ ਮਾਰ ਕੇ ਇਹਨਾਂ ਦੀ ਚੈਨੀ ਖੋਹ ਕੇ ਲੈ ਗਏ ਆ। ਤੇ ਚੈਨੀ ਹੋਣੀ ਆ ਜੀ ਦੋ ਤੋਲੇ ਦੀ, 2-2.5 ਤੋਲੇ ਦੀ ਆ।
ਕਿੰਨੇ ਕੁ ਤੋਲੇ ਦੀ ਚੈਨੀ ਸੀ? ਕੀ ਨਾਂ ਕੀ ਹੈ ਲੇਡੀਜ਼ ਦਾ ਜਿਹੜਾ?
ਪ੍ਰੀਤੀ ਸ਼ਰਮਾ।
ਪ੍ਰੀਤੀ ਸ਼ਰਮਾ, ਹਾਂਜੀ।
ਪ੍ਰੀਤੀ ਸ਼ਰਮਾ ਜੀ।
ਹਾਂਜੀ।
ਅੱਗੇ ਵੀ ਚਾਹਲ ਨਗਰ 'ਚ ਵਾਰਦਾਤਾਂ ਬਹੁਤ ਹੋਈਆਂ ਵਾ। ਅਸੀਂ ਸੀਟੀ ਕੈਮਰੇ 'ਚ ਆਏ ਆ, ਉਹ ਕੱਢ ਰਹੇ ਆ।
ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ? ਹਾਂਜੀ।
ਤੇ ਅਸੀਂ ਮੰਗ ਕਰਦੇ ਹਾਂ ਵੀ ਇਹਦੇ ਨੱਥ ਪਾਈ ਜਾਵੇ। ਇੱਥੇ ਸਾਡੇ ਚਾਹਲ ਨਗਰ ਦੇ ਪਾਸ ਜੀਟੀ ਰੋਡ 'ਤੇ ਨਾ ਇੱਕ ਨਸ਼ਾ ਕੇਂਦਰ ਖੁੱਲ੍ਹਿਆ ਆ।
ਹਾਂਜੀ।
ਉੱਥੇ ਅਸੀਂ ਕਈ ਵਾਰੀ ਕਹਿ ਚੁੱਕੇ ਆ, ਪੁਲਿਸ ਨੂੰ ਵੀ ਕਹਿ ਚੁੱਕੇ ਆ ਵੀ ਨਸ਼ਾ ਜਿਹੜਾ ਸੈਂਟਰ ਇੱਥੋਂ ਬੰਦ ਕਰਾਇਆ ਜਾਵੇ। ਜੇ ਉੱਥੇ ਜਾਣੀ ਕਿ ਨਸ਼ੇੜੀ ਬਹੁਤ ਹੁੰਦੇ ਆ, ਉੱਥੋਂ ਕਰਕੇ ਚਾਹਲ ਨਗਰ 'ਚ ਵਾਰਦਾਤਾਂ ਬਹੁਤ ਹੁੰਦੀਆਂ।
ਮੈਂ Sub Inspector Mahinder Singh, incharge PCR Phagwara ਤੈਨਾਤ ਹਾਂ ਜੀ। ਇੱਕ ਟੈਲੀਫੋਨ 'ਤੇ ਇਤਲਾਹ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਆਪੋਜੀਟ ਡਾਕਟਰ ਵਾਲੀ ਗਲੀ ਦੇ ਵਿੱਚ ਇੱਕ ਲੇਡੀਜ਼ ਦਾ ਜਿਹੜਾ ਉਹ ਹਾਰ ਹੁੰਦਾ ਹੈ ਗਲ ਵਿੱਚ, ਉਹ ਸਨੈਚਿੰਗ ਕਰ ਲਿਆ ਕਿਸੇ ਨਾਮਾਲੂਮ ਵਿਅਕਤੀਆਂ ਨੇ।
ਤੇ ਜਿਸ ਦੇ ਬਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਜੋ ਵੀ ਦੋਸ਼ੀਆਂ ਬਾਰੇ ਸੁਰਾਖ ਲੱਗਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਹਿਚਾਣ ਦੇ ਵਿੱਚ ਆਏ ਵਿਅਕਤੀ?
ਨਹੀਂ, ਹਜੇ ਪਹਿਚਾਣ ਦੇ ਵਿੱਚ ਨਹੀਂ ਆਏ ਹੈਗੇ। ਸੀਸੀਟੀਵੀ ਫੁਟੇਜ ਕੱਢ ਰਹੇ ਆ, ਉਸ ਦੇ ਆਧਾਰ ਤੇ ਜਿਹੜਾ ਆ ਉਹਨੂੰ ਮਦਈ ਨੂੰ ਸ਼ਨਾਖਤ ਕਰਾ ਕੇ ਤੇ ਉਹਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।